ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮੈਂ Buta Kotli. ਅੱਜ ਦੇ ਖੇਤੀਬਾੜੀ ਸੰਦ ਅੱਠ ਲੈ ਕੇ ਆਏ ਆ ਵਿਕਾਊ ਬਾਈ ਆਪਾਂ। ਕਿਸੇ ਵੀ ਭਰਾ ਨੇ ਕੋਈ ਵੀ ਅੱਠਾਂ ਦੇ ਵਿੱਚੋਂ ਕੋਈ ਵੀ ਸੰਦ ਖਰੀਦਣਾ ਹੋਵੇ ਤੇ ਸਕਰੀਨ ਤੇ ਇਕੱਲੇ ਇਕੱਲੇ ਬਾਈਆਂ ਦਾ ਹੁੰਦਾ ਨੰਬਰ ਸੰਦਾਂ ਵਾਲਿਆਂ ਦਾ। ਤੇ ਸਭ ਤੋਂ ਪਹਿਲਾਂ ਆਹ ਟਰੈਕਟਰ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਅਰਜਨ ਟਰੈਕਟਰ ਛੇ ਸੌ ਪੰਜ। ਇਹ ਅਰਜਨ ਟਰੈਕਟਰ ਛੇ ਸੌ ਪੰਜ ਬਾਈ ਦੋ ਹਜ਼ਾਰ ਇੱਕੀ ਮਾਡਲ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ ਅੱਸੀ ਪੈਸੇ ਪਏ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਅਰਜਨ ਛੇ ਸੌ ਪੰਜ ਟਰੈਕਟਰ ਬਾਈ। ਤੇ ਇਹ ਖੜਾ ਸੰਗਰੂਰ ਏਰੀਆ ਤੇ ਮੰਡੀ ਚੀਮਾ ਮੰਡੀ, ਚੀਮਾ ਮੰਡੀ ਦੇ ਜਮਾਂ ਨੇੜੇ ਆ ਟਰੈਕਟਰ ਪਿੰਡ ਬਾਈ ਦਾ ਬਾਈ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਛੇ ਸੌ ਪੰਜ ਅਰਜਨ ਤੇ ਬਾਈ ਕਹਿੰਦਾ ਗਿਆਰਾਂ ਸੌ ਪੰਜਾਹ ਘੰਟੇ ਟਰੈਕਟਰ ਇਹ ਨਾਲ ਚੱਲਿਆ ਵਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ, ਬਾਈ ਕਹਿੰਦਾ ਪੰਜ ਲੱਖ ਤੇ ਪਚਾਸੀ ਹਜ਼ਾਰ ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ, ਜਮਾਂ ਨਵਿਆਂ ਵਰਗਾ ਟਰੈਕਟਰ ਪਿਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਅਰਜਨ ਛੇ ਸੌ ਪੰਜ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਕੇ ਜਾਓ, ਪੂਰਾ ਵਧੀਆ ਹਾਲਤ 'ਚ ਟਰੈਕਟਰ ਪਿਆ ਨਵਿਆਂ ਵਰਗਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਛੇ ਸੌ ਪੰਜ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦ ਵੇਚਣਾ ਹੁੰਦਾ ਤੇ ਆਪਣੀ ਐਡ ਫ੍ਰੀ ਆ, ਕੋਈ ਵੀ ਭਰਾ ਆਪਾਂ ਨੂੰ ਭੇਜ ਸਕਦਾ। ਆਪਣਾ ਉੱਪਰ ਨੰਬਰ ਲੱਗਿਆ, ਆਪਦੀਆਂ ਫੋਟੋਆਂ ਭੇਜ ਦਿਓ, ਵੀਡੀਓ ਬਣਾ ਕੇ ਭੇਜ ਦਿਓ ਤੇ ਸਾਰਾ ਆਪਦਾ ਐਡਰੈਸ ਭੇਜ ਦਿਆ ਕਰੋ ਤੇ ਆਪਣੀ ਫ੍ਰੀ ਐਡ ਆ, ਕੋਈ ਵੀ ਭਰਾ ਨੂੰ ਭੇਜ ਸਕਦਾ। ਬਾਈ ਜੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਮੈਸੀ ਟਰੈਕਟਰ, ਸਾਰੇ ਭਰਾ ਦੇਖ ਲਓ। ਕਿਸੇ ਵੀ ਭਰਾ ਨੇ ਬਈ ਮੈਸੀ ਟਰੈਕਟਰ ਲੈਣਾ ਹੋਵੇ ਦੋ ਸੌ ਪੰਤਾਲੀ ਡੀ ਆਈ ਮੈਸੀ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਦੋ ਹਜ਼ਾਰ ਬਾਰਾਂ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਸੱਤਰ ਅੱਸੀ ਪੈਸੇ ਪਏ ਆ ਤੇ ਪੂਰੀ ਵਧੀਆ ਹਾਲਤ 'ਚ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਏਰੀਆ ਹੁਸ਼ਿਆਰਪੁਰ, ਹੁਸ਼ਿਆਰਪੁਰ ਦੇ ਏਰੀਏ ਟਰੈਕਟਰ ਖੜਾ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਕਹਿੰਦਾ ਤਿੰਨ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਟਰੈਕਟਰ ਮੈਂ ਦੇ ਦੂੰਗਾ ਬਾਈ। ਕਿਸੇ ਵੀ ਭਰਾ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਡੀ ਆਈ ਦੋ ਸੌ ਪੈਂਹਠ, ਸਾਰੇ ਭਰਾ ਦੇਖ ਲਓ। ਕਿਸੇ ਵੀ ਭਰਾ ਨੇ ਬਾਈ ਡੀ ਆਈ ਦੋ ਸੌ ਪੈਂਹਠ ਲੈਣਾ ਹੋਵੇ ਟਰੈਕਟਰ ਤੇ ਇਹ ਪੂਰਾ ਦੋ ਹਜ਼ਾਰ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਚਾਲੀ ਪੰਤਾਲੀ ਪੈਸੇ ਪਏ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਡੀ ਆਈ ਦੋ ਸੌ ਪੈਂਹਠ ਤੇ ਇਹ ਏਰੀਆ ਹੁਸ਼ਿਆਰਪੁਰ, ਏਰੀਆ ਹੁਸ਼ਿਆਰਪੁਰ 'ਚ ਖੜਾ ਬਾਈ। ਇਹ ਹੁਸ਼ਿਆਰਪੁਰ ਦੇ ਨੇੜੇ ਪਿੰਡ ਆ ਬਾਈ ਦਾ, ਉੱਥੇ ਟਰੈਕਟਰ ਖੜਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਡੀ ਆਈ ਦੋ ਸੌ ਪੈਂਹਠ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਜੌਂਡੀਅਰ ਟਰੈਕਟਰ, ਸਾਰੇ ਭਰਾ ਦੇਖ ਲਓ, ਇਹ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਤੇ ਦੋ ਹਜ਼ਾਰ ਸੱਤ ਮਾਡਲ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ ਸੱਤਰ ਅੱਸੀ ਪੈਸੇ ਪਏ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਜੌਂਡੀਅਰ, ਤੇ ਇਹ ਪਿੰਡ ਬਾਜਕ ਖੜਾ, ਜ਼ਿਲ੍ਹਾ ਬਠਿੰਡਾ, ਤੇ ਬਾਜਕ ਪਿੰਡ ਬਾਈ ਗਿੱਦੜਬਾਹਾ ਮੰਡੀ ਦੇ ਨਾਲ ਪਿੰਡ ਆ, ਉੱਥੇ ਟਰੈਕਟਰ ਖੜਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਕਹਿੰਦਾ ਦੋ ਲੱਖ ਤੇ ਸੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਜੌਂਡੀਅਰ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣੀ ਹੋਵੇ ਬਲੈਰੋ ਗੱਡੀ, ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਬਈ ਬਲੈਰੋ ਗੱਡੀ ਲੈਣੀ ਹੋਵੇ, ਇਹ ਦੋ ਹਜ਼ਾਰ ਦਸ ਮਾਡਲ ਆ ਗੱਡੀ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਸੱਤਰ ਅੱਸੀ ਪੈਸੇ ਪਏ ਆ। ਕਿਸੇ ਵੀ ਭਰਾ ਨੇ ਲੈਣੀ ਹੋਵੇ ਬਈ ਗੱਡੀ ਬਲੈਰੋ ਤੇ ਦੋ ਹਜ਼ਾਰ ਛੱਬੀ ਤੱਕ ਇਹਦੀ ਪਾਸਿੰਗ ਪਈ ਆ ਤੇ ਜੈਤੋ ਮੰਡੀ ਗੱਡੀ ਖੜੀ ਆ। ਕਿਸੇ ਵੀ ਭਰਾ ਨੇ ਲੈਣੀ ਹੋਵੇ ਗੱਡੀ, ਇਹ ਬਈ ਜੈਤੋ ਮੰਡੀ ਗੱਡੀ ਖੜੀ ਆ ਤੇ ਜੈਤੋ ਮੰਡੀ ਜ਼ਿਲ੍ਹਾ ਫਰੀਦਕੋਟ ਚ ਆਉਂਦੀ ਆ ਤੇ ਜੈਤੋ ਮੰਡੀ ਗੱਡੀ ਖੜੀ ਆ। ਤੇ ਬਾਈ ਕਹਿੰਦਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਦੇ ਆਸੇ-ਪਾਸੇ ਮੈਂ ਬਲੈਰੋ ਗੱਡੀ ਦੇ ਦੂੰਗਾ। ਪੂਰੀ ਵਧੀਆ ਪੂਰੀ ਵਧੀਆ ਕੰਡੀਸ਼ਨ ਆ ਗੱਡੀ ਦੀ ਬਾਈ, ਸਾਰੇ ਪਾਸਿਓਂ ਬਾਈ ਕਹਿੰਦਾ ਚੈੱਕ ਕਰਕੇ ਮੇਰੀ ਗੱਡੀ ਕੇ ਲੈ ਕੇ ਜਾਓ। ਕਿਸੇ ਵੀ ਭਰਾ ਨੇ ਬਲੈਰੋ ਗੱਡੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣੀ ਹੋਵੇ ਕੱਦੂ ਕਰਨ ਵਾਲੀ ਫਿਰਕੀ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਬਾਈ ਕੱਦੂ ਕਰਨ ਵਾਲੀ ਫਿਰਕੀ ਲੈਣੀ ਹੋਵੇ, ਇਹ ਖੜੀ ਆ ਫਗਵਾੜਾ ਏਰੀਆ, ਏਰੀਆ ਫਗਵਾੜਾ ਉੱਥੇ ਪਈ ਆ ਬਾਈ, ਫਗਵਾੜੇ ਏਰੀਏ 'ਚ ਪਈ ਆ। ਕਿਸੇ ਵੀ ਭਰਾ ਨੇ ਲੈਣੀ ਹੋਵੇ ਕੱਦੂ ਕਰਨ ਵਾਲੀ ਫਿਰਕੀ ਤੇ ਬਾਈ ਕਹਿੰਦਾ ਤੀਹ ਹਜ਼ਾਰ ਦੇ ਆਸੇ-ਪਾਸੇ ਫਿਰਕੀ ਮੈਂ ਦੇ ਦੂੰਗਾ ਬਾਈ। ਅੱਠ ਫੁੱਟੀ ਫਿਰਕੀ ਆ, ਕਿਸੇ ਵੀ ਭਰਾ ਨੇ ਲੈਣੀ ਹੋਵੇ ਅੱਠ ਫੁੱਟੀ ਫਿਰਕੀ ਤੇ ਬਾਈ ਕਹਿੰਦਾ ਤੀਹ ਹਜ਼ਾਰ ਦੇ ਆਸੇ-ਪਾਸੇ ਦੇ ਦੂੰਗਾ। ਫਿਰਕੀ ਆ, ਹਲ ਲੱਗੇ ਆ, ਪਿੱਛੇ ਫੱਟਾ ਲੱਗਿਆ ਬਾਈ। ਕਿਸੇ ਵੀ ਭਰਾ ਨੇ ਲੈਣੀ ਹੋਵੇ ਫਿਰਕੀ, ਕੱਦੂ ਕਰਨ ਵਾਲੀ ਫਿਰਕੀ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣੀ ਹੋਵੇ ਟਰਾਲੀ, ਗਿਆਰਾਂ ਛੇ ਟਰਾਲੀ ਆ ਬਾਈ, ਛੇ ਫੁੱਟ ਚੌੜੀ ਤੇ ਗਿਆਰਾਂ ਫੁੱਟ ਲੰਮੀ ਟਰਾਲੀ ਆ। ਕਿਸੇ ਵੀ ਭਰਾ ਨੇ ਟਰਾਲੀ ਲੈਣੀ ਹੋਵੇ ਤੇ ਜੈਕ ਵਾਲੀ ਟਰਾਲੀ ਆ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੱਚੀ ਹਜ਼ਾਰ, ਇੱਕ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ ਬਾਈ। ਪੂਰੀ ਵਧੀਆ ਟਰਾਲੀ ਆ, ਕਿਸੇ ਵੀ ਭਰਾ ਨੇ ਟਰਾਲੀ ਲੈਣੀ ਹੋਵੇ ਤੇ ਇਹ ਫਰੀਦਕੋਟ ਏਰੀਏ ਦੀ ਟਰਾਲੀ ਖੜੀ ਆ ਬਾਈ, ਏਰੀਆ ਫਰੀਦਕੋਟ ਆ, ਉੱਥੇ ਟਰਾਲੀ ਖੜੀ ਆ ਬਾਈ। ਕਿਸੇ ਵੀ ਭਰਾ ਨੇ ਟਰਾਲੀ ਲੈਣੀ ਹੋਵੇ ਗਿਆਰਾਂ ਛੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸੁਪਰ ਸੀਡਰ, ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਨੌਂ ਫੁੱਟਾ ਸੁਪਰ ਸੀਡਰ ਆ, ਸਾਰੇ ਭਰਾ ਦੇਖ ਲਓ। ਤੇ ਇੱਕ ਲੱਖ ਤੇ ਵੀਹ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਸੁਪਰ ਸੀਡਰ ਦੇ ਦੂੰਗਾ। ਕਿਸੇ ਵੀ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਹੁਸ਼ਿਆਰਪੁਰ, ਏਰੀਆ ਬਾਈ ਹੁਸ਼ਿਆਰਪੁਰ, ਹੁਸ਼ਿਆਰਪੁਰ ਦੇ ਨੇੜੇ ਪਿੰਡ ਆ ਬਾਈ ਦਾ ਬਾਈ, ਉੱਥੇ ਸੁਪਰ ਸੀਡਰ ਖੜਾ। ਕਿਸੇ ਵੀ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਵੀਹ ਹਜ਼ਾਰ ਦੇ ਆਸੇ-ਪਾਸੇ ਮੈਂ ਸੁਪਰ ਸੀਡਰ ਦੇ ਦੂੰਗਾ। ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਸਕਰੀਨ ਤੇ ਆ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਅੱਠ ਸੀ ਬਾਈ ਖੇਤੀਬਾੜੀ ਵਿਕਾਊ ਸੰਦਾਂ ਦੀਆਂ। ਆਪਾਂ ਡੇਲੀ ਖੇਤੀਬਾੜੀ ਵਿਕਾਊ ਸੰਦਾਂ ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਅੱਜ ਦੀਆਂ ਅੱਠ ਸੀ ਤੇ ਆਪਾਂ ਅੱਠੇ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।